ਸੀਐਮ ਮਾਨ ਆਏ ਸੀ ਤੁਹਾਡੇ ਪ੍ਰਚਾਰ ਦੇ ਲਈ, ਕਹਿੰਦੇ ਇਸ ਵਾਰ ਡਿੰਪੀ ਤੋਂ ਥੌਲਾ ਕਰਾ ਲਓ, ਥੌਲਾ ਕਰਨਾ ਸਿਖਾ ਗਏ।
ਬੜਾ ਵੱਡਾ ਦਿਲ ਵਿਖਾ ਕੇ ਗਏ ਆ ਵੀ ਯਾਰ ਜਿਹੜੇ ਕੰਮਾਂ ਵਾਸਤੇ ਮਰਜ਼ੀ ਮੇਰੇ ਕੋਲੇ ਇਹ ਕੰਮਾਂ ਦੇ ਲਿਸਟ ਲੈ ਆਵੇ ਸਾਈਨ ਕਰਕੇ ਤੇ ਸਾਰੀ ਤੇ ਮੋਹਰ ਲਾ ਦੂੰਗਾ, ਕੋਈ ਨਹੀਂ ਰਹਿਣ ਦਿੰਦਾ।
ਇੱਕ ਗਾਣਾ ਬੜਾ ਮਸ਼ਹੂਰ ਹੋਇਆ ਸੀ, ਮੇਰੇ ਜੇਠ ਦੀਆਂ ਦਸਤਾਰਾਂ ਦੇ ਨਿੱਤ ਰੰਗ ਬਦਲਦੇ। ਨੀਲੀ ਦਸਤਾਰ ਤੋਂ ਬਸੰਤੀ ਦਸਤਾਰ ਬੰਨ੍ਹ ਰਹੇ ਹੋ ਹੁਣ, ਆਮ ਆਦਮੀ ਪਾਰਟੀ ਦੇ ਵਿੱਚ ਆਏ ਹੋ, ਫਰਕ ਕੀ ਲੱਗ ਰਿਹਾ?
ਹਾਂਜੀ ਜੀ ਜੀ। ਨੀਲਾ ਜਿਹੜਾ ਰੰਗ ਸੀ ਜੀ, ਉਹ ਵੀ ਖਾਲਸਾਈ ਰੰਗ ਆ, ਨੀਲੀ ਬੰਨੀ ਆ ਜੀ, ਨਾਲ ਰੱਖਿਆ ਜੀ, ਮੈਂ ਜਮਾਂ ਨਹੀਂ ਛੱਡਿਆ।
ਪੰਜਾਹ ਅੱਜ ਵੀ ਨੀਲੀ ਬੰਨੀ ਆ ਤੁਸੀਂ। ਸੁਖਬੀਰ ਜੀ ਨੇ ਇਲਜ਼ਾਮ ਲਾਇਆ ਸੀ ਤੁਹਾਡੇ ਤੇ, ਕਹਿੰਦੇ ਡਿੰਪੀ ਝੂਠ ਬੋਲਦਾ, ਮੈਂ ਡਿੰਪੀ ਨੂੰ ਟਿਕਟ ਦੇਣੀ ਸੀ ਇੱਥੇ। ਝੂਠ ਤੁਸੀਂ ਬੋਲਦੇ ਹੋ ਜਾਂ ਉਹ ਬੋਲਦੇ ਨੇ?
ਨਹੀਂ ਭਾਈ ਸਾਹਿਬ, ਕਿਤੇ ਵੀ ਅਨਾਉਂਸ ਕੀਤੀ ਸੀ ਮੇਰੀ ਟਿਕਟ? ਕਿਤੇ ਕਿਹਾ ਸੀ ਤੁਹਾਡੇ ਕੋਲੇ ਵੀ ਮੈਂ ਡਿੰਪੀ ਨੂੰ ਟਿਕਟ ਦੇਤੀ ਜਾਂ ਮੈਂ ਇਹਨੂੰ ਟਿਕਟ ਦੇਵਾਂਗਾ? ਕਿਹਾ ਕਿਤੇ? ਮੈਂ ਟਿਕਟ ਪਿੱਛੇ ਪਾਰਟੀ ਨਹੀਂ ਛੱਡੀ। ਮੈਂ ਛੱਡੀ ਸੀ, ਮੈਨੂੰ ਉੱਥੇ ਆਪਦੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਫੀਲ ਹੋਣ ਲੱਗ ਗਿਆ ਸੀ।
ਠੱਗਿਆ ਠੱਗਿਆ ਕਾਰਨ ਕੀ ਰਹੇ ਠੱਗਿਆ ਠੱਗਿਆ ਮਹਿਸੂਸ ਹੋਣ ਦੇ?
ਮੈਨੂੰ ਐਂ ਲੱਗ ਰਿਹਾ ਸੀ ਜਿਵੇਂ ਕੋਈ ਮੇਰੇ ਨਾਲ ਧੋਖਾ ਜਿਹਾ ਹੋ ਰਿਹਾ ਹੁੰਦਾ। ਜਿਵੇਂ
ਤੁਸੀਂ ਧੀਆਂ ਭੈਣਾਂ ਦੀ ਗੱਲ ਕੀਤੀ ਆ, ਧੀਆਂ ਭੈਣਾਂ ਤਾਂ ਹਜ਼ਾਰ ਰੁਪਏ ਉਡੀਕ ਰਹੀਆਂ, ਤੁਹਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ, ਸੌ ਰੁਪਇਆ ਵਧਾਤਾ ਹਜ਼ਾਰ ਤੋਂ।
ਹਜ਼ਾਰ ਤੋਂ ਗਿਆਰਾਂ ਸੌ ਕਰਤਾ, ਪਲੱਸ ਕਹਿੰਦੇ ਜਦੋਂ ਸਟਾਰਟ ਕਰਤਾ ਉਦੋਂ ਬਾਅਦ ਇਹ ਬੰਦ ਨਹੀਂ ਹੋਊਗਾ।
ਪੰਜਾਬ ਸਰਕਾਰ ਤੇ ਵਿਰੋਧੀ ਤਾਂ ਸਵਾਲ ਵੀ ਚੁੱਕ ਰਹੇ ਨੇ, ਕਹਿੰਦੇ ਕਰਜ਼ਾ ਲੈ ਕੇ ਪੰਜਾਬ ਸਰਕਾਰ ਚੱਲ ਰਹੀ ਹੈ, ਜੇ ਹਜ਼ਾਰ ਹਜ਼ਾਰ ਰੁਪਇਆ ਗਿਆਰਾਂ ਗਿਆਰਾਂ ਸੌ ਤੁਸੀਂ ਕਹਿੰਦੇ ਹੋ ਸੌ ਰੁਪਇਆ ਹੋਰ ਵਧਾਤਾ, ਜੇ ਇਹ ਦੇਣ ਲੱਗ ਗਏ ਫਿਰ ਇਹ ਕਿੱਥੋਂ ਆਊਗਾ? ਸਤਾਈ ਦੇ ਵਿੱਚ ਇੱਥੇ ਹੀ ਰਹੋਗੇ, ਆਮ ਆਦਮੀ ਪਾਰਟੀ 'ਚ ਹੀ ਰਹੋਗੇ?
ਬਿਲਕੁਲ ਆਮ ਆਦਮੀ 'ਚ ਹੀ ਰਵਾਂਗੇ ਜੀ। ਆਮ ਆਦਮੀ ਪਾਰਟੀ ਨੇ ਐਡਾ ਵੱਡਾ ਮਾਣ ਸਨਮਾਨ ਮੈਨੂੰ ਦਿੱਤਾ।
ਸੀਐਮ ਮਾਨ ਆਏ ਸੀ ਤੁਹਾਡੇ ਪ੍ਰਚਾਰ ਦੇ ਲਈ, ਕਹਿੰਦੇ ਇਸ ਵਾਰ ਡਿੰਪੀ ਤੋਂ ਥੌਲਾ ਕਰਾ ਲਓ, ਥੌਲਾ ਕਰਨਾ ਸਿਖਾ ਗਏ।
ਦੇਖੋ ਜੀ, ਡਿੰਪੀ ਕੋਲੇ ਕੋਈ ਐਸੀ ਚੀਜ਼ ਨਹੀਂ। ਉਹ ਮੋਰ ਦੇ ਫੰਗਾਂ ਵਾਲਾ ਹੁੰਦਾ ਨਾ, ਆਪਾਂ ਥੌਲਾ ਬਾਬੇ ਕਰਦੇ ਹੁੰਦੇ ਆ, ਬਾਬੇ ਤਾਂ ਆਹ ਖੜੇ ਆ ਸਾਰੇ ਜਿਨ੍ਹਾਂ ਨੇ ਥੌਲਾ ਕਰਨਾ ਜੀ, ਡਿੰਪੀ ਕੋਲੇ ਕੁਝ ਨਹੀਂ।
ਦਾਤੀ ਨਾਲ ਵੀ ਕਰਦੇ ਹੁੰਦੇ ਨੇ।
ਹਾਂ, ਉਹ ਇਹੀ ਕਰਦੇ ਆ ਜੀ ਸਾਰੇ।
ਅੱਛਾ, ਸਿਖਾ ਕੇ ਸਾਰਿਆਂ ਨੂੰ।
ਹਾਂ, ਸਾਰਿਆਂ ਨੂੰ ਸਿਖਾ ਕੇ ਜੀ ਕੱਲ
ਹੂੰ ਕੀ ਕਹਿ ਕੇ ਗਏ ਨੇ ਕੱਲ, ਹੋਰ ਕੀ ਗੱਲਾਂ ਬਾਤਾਂ ਹੋਈਆਂ?
ਅਪੀਲ ਕਰਕੇ ਗਏ ਆ ਜੀ ਮੇਨ ਤਾਂ ਵੀ ਦੇਖੋ, ਮੇਨ ਜਿਹੜੀ ਉਹਨਾਂ ਦੀ ਅਸਲ ਗੱਲ ਬੜੀ ਖਿੱਚ ਦਾ ਕੇਂਦਰ ਬਣੀ, ਕਹਿੰਦੇ ਵੀ ਦੇਖੋ ਜੋ ਡਿੰਪੀ ਮੇਰੇ ਕੋਲੇ ਚੀਜ਼ ਲੈ ਆਊਗਾ, ਜਿਹੜੀ ਮੈਨੂੰ ਗੱਲ ਸਭ ਤੋਂ ਚੰਗੀ ਲੱਗੀ ਮਾਨ ਸਾਹਿਬ ਦੀ, ਬੜਾ ਵੱਡਾ ਦਿਲ ਵਿਖਾ ਕੇ ਗਏ ਆ ਵੀ ਯਾਰ ਜਿਹੜੇ ਕੰਮਾਂ ਵਾਸਤੇ ਮਰਜ਼ੀ ਮੇਰੇ ਕੋਲੇ ਇਹ ਕੰਮਾਂ ਦੇ ਲਿਸਟ ਲੈ ਆਵੇ ਸਾਈਨ ਕਰਕੇ ਤੇ ਸਾਰੀ ਤੇ ਮੋਹਰ ਲਾ ਦੂੰਗਾ, ਕੋਈ ਨਹੀਂ ਰਹਿਣ ਦਿੰਦਾ। ਇਹੀ ਮੈਂ ਚਾਹੁੰਦਾ ਜੀ, ਬਸ ਮੇਰੀ ਇੱਛਾ ਹੋਰ ਕੋਈ ਨਹੀਂ, ਇਹੀ ਚਾਹੁੰਦਾ। ਉਹ ਉਹਨਾਂ ਨੇ ਕਹਿਤੀ, ਬਸ ਗੱਲ ਮੁੱਕ ਗਈ ਜੀ।
ਇੱਕ ਗਾਣਾ ਬੜਾ ਮਸ਼ਹੂਰ ਹੋਇਆ ਸੀ, ਮੇਰੇ ਜੇਠ ਦੀਆਂ ਦਸਤਾਰਾਂ ਦੇ ਨਿੱਤ ਰੰਗ ਬਦਲਦੇ।
ਨੀਲੀ ਦਸਤਾਰ ਤੋਂ ਬਸੰਤੀ ਦਸਤਾਰ ਬੰਨ੍ਹ ਰਹੇ ਹੋ ਹੁਣ, ਆਮ ਆਦਮੀ ਪਾਰਟੀ ਦੇ ਵਿੱਚ ਆਏ ਹੋ, ਫਰਕ ਕੀ ਲੱਗ ਰਿਹਾ?
ਹਾਂਜੀ ਜੀ ਜੀ। ਨੀਲਾ ਜਿਹੜਾ ਰੰਗ ਸੀ ਜੀ, ਉਹ ਵੀ ਖਾਲਸਾਈ ਰੰਗ ਆ, ਨੀਲੀ ਬੰਨੀ ਆ ਜੀ, ਨਾਲ ਰੱਖਿਆ ਜੀ, ਮੈਂ ਜਮਾ ਨਹੀਂ ਛੱਡਿਆ ਬਿਲਕੁਲ ਜੀ।
ਹੂੰ ਪੰਜਾਹ ਅੱਜ ਵੀ ਨੀਲੀ ਬੰਨੀ ਆ ਤੁਸੀਂ, ਰੱਖਿਆ ਨਾਲ। ਹੂੰ
ਤੇ ਪੀਲਾ ਰੰਗ ਆ ਜੀ, ਇਹ ਵੀ ਖਾਲਸਾਈ ਰੰਗ ਆ ਜੀ, ਦੋਨੇ ਖਾਲਸਾਈ ਰੰਗ ਆ ਜੀ, ਤੇ ਮੈਂ ਵੀ ਖਾਲਸਾ ਹੀ ਆ ਜੀ।
ਹੂੰ ਖਾਲਸੇ ਹੀ ਹੋ। ਸਤਾਈ ਦੇ ਵਿੱਚ ਕੀ ਲੱਗਦਾ ਫਿਰ? ਚਲੋ ਇਸ ਵਾਰ ਜਿੱਤ ਜਾਂਦੇ ਹੋ, ਸਤਾਈ ਦੇ ਵਿੱਚ ਇੱਥੇ ਹੀ ਰਹੋਗੇ, ਆਮ ਆਦਮੀ ਪਾਰਟੀ 'ਚ ਹੀ ਰਹੋਗੇ?
ਜੀ ਬਿਲਕੁਲ ਆਮ ਆਦਮੀ ਜੀ ਰਵਾਂਗੇ ਜੀ। ਆਮ ਆਦਮੀ ਪਾਰਟੀ ਨੇ ਐਡਾ ਵੱਡਾ ਮਾਣ ਸਨਮਾਨ ਮੈਨੂੰ ਦਿੱਤਾ, ਮੈਨੂੰ ਇੱਕ ਲੱਖ ਪੈਂਹਠ ਸੱਤਰ ਹਜ਼ਾਰ ਬੰਦੇ ਚੋਂ ਚੁਣ ਕੇ ਮੈਨੂੰ ਬਾਈ ਇਲੈਕਸ਼ਨ ਦੀ ਟਿਕਟ ਦਿੱਤੀ ਹੈ, ਬੜਾ ਵੱਡਾ ਮੇਰੇ ਤੇ ਮਾਣ ਕੀਤਾ, ਤੇ ਮੈਂ ਭਾਈ ਸਾਹਿਬ ਨੂੰ ਛੱਡ ਕੇ ਕਿੱਥੇ ਜਾਣਾ ਇਹਨਾਂ ਨੂੰ।
ਸੁਖਬੀਰ ਜੀ ਨੇ ਇਲਜ਼ਾਮ ਲਾਇਆ ਸੀ ਤੁਹਾਡੇ ਤੇ, ਕਹਿੰਦੇ ਡਿੰਪੀ ਝੂਠ ਬੋਲਦਾ, ਮੈਂ ਡਿੰਪੀ ਨੂੰ ਟਿਕਟ ਦੇਣੀ ਸੀ ਇੱਥੇ। ਝੂਠ ਤੁਸੀਂ ਬੋਲਦੇ ਹੋ ਜਾਂ ਉਹ ਬੋਲਦੇ ਨੇ?
ਨਹੀਂ ਭਾਈ ਸਾਹਿਬ, ਤੁਸੀਂ ਸਾਰੇ ਪ੍ਰੈਸ ਵਾਲੇ ਹੋ, ਕਿਤੇ ਵੀ ਅਨਾਉਂਸ ਕੀਤੀ ਸੀ ਮੇਰੀ ਟਿਕਟ?
ਹੂੰ
ਕਿਤੇ ਕਿਹਾ ਸੀ ਤੁਹਾਡੇ ਕੋਲੇ ਵੀ ਮੈਂ ਡਿੰਪੀ ਨੂੰ ਟਿਕਟ ਦੇਤੀ ਜਾਂ ਮੈਂ ਇਹਨੂੰ ਟਿਕਟ ਦੇਵਾਂਗਾ? ਕਿਹਾ ਕਿਤੇ?
ਪਰ ਇੰਟਰਵਿਊਆਂ ਦੇ ਵਿੱਚ ਉਸ ਤੋਂ ਬਾਅਦ ਕਹਿੰਦੇ ਰਹੇ।
ਨਹੀਂ, ਤੁਸੀਂ ਇੰਟਰਵਿਊਜ਼ ਤੇ ਨਾ ਜਾਓ, ਤੁਸੀਂ ਓਪਨਲੀ ਜਾਓ ਵੀ ਕਿਤੇ ਕਿਹਾ ਸੀ। ਇਹੀ ਮੈਨੂੰ ਡਾਊਟ ਸੀ, ਮੈਨੂੰ ਇਹ ਡਾਊਟ ਨਹੀਂ ਸੀ ਵੀ ਮੈਨੂੰ, ਨਾਲੇ ਮੈਂ ਵਾਰੀ-ਵਾਰੀ ਇਹ ਗੱਲ ਬਹੁਤ ਵਾਰੀ ਮੈਂ ਕਲੀਅਰ ਕਰਤੀ ਕਿ ਮੈਂ ਟਿਕਟ ਪਿੱਛੇ ਪਾਰਟੀ ਨਹੀਂ ਛੱਡੀ। ਮੈਂ ਛੱਡੀ ਸੀ, ਮੈਨੂੰ ਉੱਥੇ ਆਪਦੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਫੀਲ ਹੋਣ ਲੱਗ ਗਿਆ ਸੀ, ਇਸ ਕਰਕੇ ਮੈਂ ਪਾਰਟੀ ਛੱਡੀ।
ਠੱਗਿਆ ਠੱਗਿਆ ਕਾਰਨ ਕੀ ਰਹੇ? ਠੱਗਿਆ ਠੱਗਿਆ ਮਹਿਸੂਸ ਹੋਣ ਦੇ?
ਮੈਨੂੰ ਐਂ ਲੱਗ ਰਿਹਾ ਸੀ ਜਿਵੇਂ ਕੋਈ ਮੇਰੇ ਨਾਲ ਧੋਖਾ ਜਿਹਾ ਹੋ ਰਿਹਾ ਹੁੰਦਾ, ਜਿਵੇਂ ਮੈਂ ਪਿੰਡਾਂ 'ਚ ਵੀ ਚੱਲ ਰਿਹਾ, ਗੱਲ ਕਲੀਅਰ ਕੱਟ ਜੀ ਨਹੀਂ ਕਰ ਰਹੇ, ਮਨਪ੍ਰੀਤ ਆਪਣਾ ਸਰਦਾਰ ਮਨਪ੍ਰੀਤ ਬਾਦਲ ਦੇ ਅਗੇਂਸਟ ਨਹੀਂ ਕੁਝ ਕਹਿ ਰਹੇ, ਉਹ ਆਪਣੀ ਵੋਟਾਂ ਨੂੰ ਖਾਰਾ ਲਾ ਰਿਹਾ, ਮੇਰੇ ਬਾਰੇ ਕੁਝ ਨਹੀਂ ਕਹਿ ਰਹੇ, ਆਪਦੇ ਬਾਰੇ ਕੁਝ ਨਹੀਂ ਕਹਿ ਰਹੇ ਵੀ ਮੈਂ ਲੜੂੰਗਾ ਜਾਂ ਡਿੰਪੀ ਲੜੂਗਾ, ਗੱਲ ਗੋਲ ਜੀ ਕਰ ਰਹੇ ਸੀ।
ਹੂੰ
ਉਹ ਮੈਨੂੰ ਜੱਜ ਹੀ ਨਹੀਂ ਰਹੀ ਸੀ, ਮੈਨੂੰ ਐਂ ਲੱਗ ਰਿਹਾ ਸੀ ਅਸਲ 'ਚ ਮੈਂ ਤਾਂ ਹਜੇ ਫਿਰ ਤੁਰਿਆ ਫਿਰਦਾ ਜੀ, ਲੋਕਾਂ ਨੇ ਬੜਾ ਰੌਲਾ ਪਾਤਾ ਜੀ।
ਹੂੰ ਕਾਲ ਆਈ ਕਦੇ ਉਹਨਾਂ ਦੀ ਉਸ ਤੋਂ ਬਾਅਦ ਜਦੋਂ ਤੁਸੀਂ ਪਾਰਟੀ ਛੱਡੀ, ਕੋਈ ਗੱਲਬਾਤ ਹੋਈ?
ਨਹੀਂ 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 ਜੀ, ਨਹੀਂ ਨਹੀਂ ਜੀ, ਨਹੀਂ ਨਹੀਂ ਉਦੋਂ ਬਾਅਦ ਕੋਈ ਹਾਂ ਨਹੀਂ ਮੈਸੇਜ ਬਹੁਤ ਆਏ ਜੀ, ਬੰਦੇ ਵੀ ਮੇਰੇ ਕੋਲੇ ਬਹੁਤ ਆਏ ਸ਼੍ਰੋਮਣੀ ਅਕਾਲੀ ਦਲ ਦੇ ਵੀ ਤੂੰ ਵਾਪਸ ਆ ਜਾ, ਮਹੀਨਾ ਤੇਰਾ ਇੰਤਜ਼ਾਰ ਕਰੂੰਗਾ, ਤੇਰੀ ਟਿਕਟ ਪਈ ਆ, ਤੂੰ ਲੜ ਲਾ।
ਸੁਨੇਹੇ ਭੇਜਦੇ ਰਹਿੰਦੇ ਹੁੰਦੇ ਨੇ ਇੱਕ ਦੂਜੇ ਨੂੰ। ਹੂੰ
ਪਰ ਬਾਈ ਜੀ ਫਿਰ ਜਿਹੜਾ ਇੱਕ ਵਾਰੀ ਛੱਡਤਾ ਛੱਡਤਾ ਜੀ, ਫਿਰ ਹੁਣ ਵਾਰੀ ਵਾਰੀ ਤੇ ਫਿਰ ਉੱਥੇ ਜਾਂਦਾ ਬੰਦਾ ਚੰਗਾ ਨਹੀਂ ਲੱਗਦਾ।
ਉਸ ਤੋਂ ਬਾਅਦ ਗੱਲ ਨਹੀਂ ਹੋਈ ਕਿਸੇ ਨਾਲ?
ਨਹੀਂ ਫਿਰ ਕੋਈ ਗੱਲ ਨਹੀਂ।
ਤਾਂ ਹੋਰ ਕੀ ਕੀ ਕਹਿੰਦੇ ਨੇ ਹਲਕੇ ਦੇ ਲੋਕ? ਰਾਜਾ ਵੜਿੰਗ ਰਹੇ ਨੇ ਤੁਹਾਡੇ ਤੋਂ ਪਹਿਲਾਂ, ਉਸ ਤੋਂ ਪਹਿਲਾਂ ਜੇ ਗੱਲ ਕਰੀਏ ਮਨਪ੍ਰੀਤ ਬਾਦਲ ਵੀ ਇੱਥੋਂ ਰਹੇ ਨੇ, ਹੁਣ ਤੁਸੀਂ ਲੋਕਾਂ 'ਚ ਜਾ ਰਹੇ ਹੋ, ਤੁਹਾਨੂੰ ਲੋਕ ਵੋਟਾਂ ਕਿਉਂ ਪਾਉਣ?
ਹਾਂਜੀ ਜੀ ਹਾਂਜੀ ਭਾਈ ਸਾਹਿਬ, ਮੈਂ ਇਹ ਗੱਲ ਤੁਹਾਡੀ ਬੜੀ ਵਧੀਆ, ਤੁਸੀਂ ਕੁਐਸਚਨ ਪੁੱਟ ਅਪ ਕੀਤਾ ਵੀ ਮੈਨੂੰ ਲੋਕ ਵੋਟਾਂ ਕਿਉਂ ਪਾਉਣ, ਕਿਉਂਕਿ ਦੇਖੋ ਬੜੇ ਇਸ ਗੱਲ ਦੇ ਰੀਜ਼ਨ ਆ।
ਹੂੰ
ਸਭ ਤੋਂ ਪਹਿਲਾ ਰੀਜ਼ਨ ਤਾਂ ਇਹ ਆ ਵੀ ਸਾਡੇ ਲੋਕਾਂ ਨੂੰ ਜਿਹੜੀ ਸਹੂਲਤ ਮਿਲਣੀ ਆ, ਖਾਸ ਕਰਕੇ ਸ਼ਹਿਰ ਦੀ ਤੁਸੀਂ ਗੱਲ ਕਰ ਲਓ, ਸਭ ਤੋਂ ਵੱਡਾ ਤਾਂ ਸਾਡੀ ਅੱਜ ਦੀ ਘੜੀ ਐਸ ਯੁੱਗ ਦੇ ਵਿੱਚ ਪੀਣ ਵਾਲਾ ਪਾਣੀ ਹੈ ਨਹੀਂ ਆ ਹਰ ਘਰ ਦੇ ਵਿੱਚ। ਦੱਸੋ ਕਿਹੜੀ ਸਦੀ ਚੱਲ ਰਹੀ ਹੈ ਤੇ ਅਸੀਂ ਪੀਣ ਵਾਲੇ ਪਾਣੀ ਨੂੰ ਤਰਸੀ ਜਾਂਦੇ
ਇਸ ਹਲਕੇ ਦੇ ਵਿੱਚ ਪੀਣ ਵਾਲਾ ਪਾਣੀ ਨਹੀਂ ਹੈ ਸਹੀ?
ਹਾਂ। ਜਿਹਨੂੰ ਮਰਜ਼ੀ ਪੁੱਛ ਲਓ ਜੀ, ਆਉਂਦਾ ਹੀ ਨਹੀਂ ਵਾਟਰ ਦਾ ਪਾਣੀ, ਬਹੁਤ ਮਾੜੀ ਹਾਲਤ ਆ। ਮੈਂ
ਪਰ ਰਾਜਾ ਵੜਿੰਗ ਦਾਅਵੇ ਕਰ ਰਹੇ ਨੇ, ਉਹ ਕਹਿੰਦੇ ਬਹੁਤ ਕੁਝ ਕੀਤਾ ਹਲਕੇ ਲਈ ਮੈਂ।
ਨਹੀਂ ਭਾਈ ਸਾਹਿਬ, ਤੁਸੀਂ ਇਹ ਸਵਾਲ ਤੁਸੀਂ ਰਾਜਾ ਵੜਿੰਗ ਜੀ ਤੋਂ ਪੁੱਛ ਕੇ ਜੇ ਮੈਂ ਕਹੂੰਗਾ ਨਾ, ਐਂ ਲੱਗੂਗਾ ਜਿਵੇਂ ਮੈਂ ਉਹਨਾਂ ਦਾ ਵਿਰੋਧੀ ਹੋ ਕੇ ਕਹਿ ਰਿਹਾ। ਤੁਸੀਂ ਜਿਹੜੇ ਸਵਾਲ ਉਹ ਕਹਿੰਦੇ ਆ, ਉਹ ਉਵੇਂ ਜਿਵੇਂ ਉਹਨਾਂ ਦੇ ਸਵਾਲ ਤੁਸੀਂ ਲੋਕਾਂ ਤੋਂ ਪੁੱਛ ਲਓ, ਤੁਹਾਨੂੰ ਉਹੀ ਦੱਸ ਦੇਣਗੇ।
ਨਹੀਂ ਹੈ ਤਾਂ ਤੁਸੀਂ ਸਿਆਸੀ ਵਿਰੋਧੀ ਉਹਨਾਂ ਦੇ, ਉਹ ਤੁਹਾਡੇ ਤੇ ਬੋਲਦੇ ਨੇ, ਤੁਸੀਂ ਉਹਨਾਂ ਤੇ ਬੋਲਦੇ ਹੋ, ਜਾਂ ਸਾਰੇ ਇੱਕ ਦੂਜੇ ਤੇ ਬੋਲਦੇ ਹੀ ਹੁੰਦੇ ਨੇ।
ਨਹੀਂ, ਮੈਂ ਨਹੀਂ ਬੋਲਦਾ ਉਹਨਾਂ ਤੇ, ਮੈਂ ਉਹਨਾਂ ਤੇ ਕਦੇ ਕੁਝ ਨਹੀਂ ਬੋਲਦਾ। ਮੈਂ ਜਿਹੜੀ ਐਕਚੁਅਲ ਸੱਚਾਈ ਹੈ ਤੁਹਾਨੂੰ ਉਹ ਦੱਸਦਾ, ਔਰ ਮੇਰੀ ਗੱਲ ਦੇ ਵਿੱਚ ਕੋਈ ਫਰਕ ਆ ਜੇ, ਮੇਰੀ ਗਵਾਹ ਸਾਰੀ ਪਬਲਿਕ ਆ ਜੀ, ਲੋਕ ਮੇਰੇ ਗਵਾਹ, ਉਹਨਾਂ ਦਾ ਗਵਾਹ ਕੋਈ ਨਹੀਂ। ਦੇਖੋ, ਮੈਨੂੰ ਲੋਕ, ਆਪ ਜੀ ਨੇ ਕੁਐਸਚਨ ਕੀਤਾ ਸੀ ਵੋਟਾਂ ਕਿਉਂ ਪਾਉਣ, ਜੇ ਇਹਨਾਂ ਘਰਾਂ ਦੇ ਵਿੱਚ ਪੀਣ ਵਾਲਾ ਪਾਣੀ ਨਹੀਂ ਆਊਗਾ ਤਾਂ ਮੈਨੂੰ ਵੀ ਨਹੀਂ ਆਊਗਾ। ਮੈਂ ਇੱਥੋਂ ਦਾ ਜੰਮਪਲ ਆ, ਇੱਥੇ ਰਹਿਣਾ, ਮੇਰਾ ਘਰ ਇੱਥੇ ਆ। ਜੇ ਸਾਫ਼ ਸੁਥਰਾ ਪਾਣੀ ਸਾਨੂੰ ਪੀਣ ਨੂੰ ਇਹਨਾਂ ਨੂੰ ਮਿਲੂਗਾ, ਨਾਲ ਮੈਨੂੰ ਵੀ ਮਿਲੂਗਾ ਜੀ। ਜੇ ਸਾਡਾ ਸੀਵਰੇਜ ਸਿਸਟਮ ਸਹੀ ਸਲਾਮਤ ਹੋ ਕੇ ਚੱਲ ਪਊਗਾ, ਅਸੀਂ ਇਹਨੂੰ ਚਲਾਉਣ ਦੇ ਵਿੱਚ ਕਾਮਯਾਬ ਹੋ ਗਏ, ਤਾਂ ਉਹਦੇ ਵਿੱਚ ਮੈਂ ਵੀ ਮੈਂ ਆਪ ਵੀ ਇਨਵੋਲਵ ਆ ਜੀ, ਮੇਰਾ ਘਰ ਵੀ ਉੱਥੇ ਹੀ ਆ। ਜੇ ਇਹਨਾਂ ਦਾ ਠੀਕ ਆ ਤਾਂ ਨਾਲ ਮੇਰਾ ਵੀ ਠੀਕ ਆ ਜੀ, ਨਹੀਂ ਮੇਰਾ ਵੀ ਖਰਾਬ ਆ। ਸਾਡੇ ਸ਼ਹਿਰ ਦੇ ਵਿੱਚ ਸਾਫ਼ ਸੁਥਰਾ ਮਾਹੌਲ ਹੋਊਗਾ, ਸਾਫ਼ ਸੁਥਰਾ ਇੱਕ ਅਸੀਂ ਐਨਵਾਇਰਮੈਂਟ ਦੇਵਾਂਗੇ, ਪੀਸਫੁਲ ਸਿਟੀ ਹੋਊਗੀ, ਗੁੰਡਾਗਰਦੀਆਂ ਤੋਂ ਅਸੀਂ ਬਚਾ ਰੱਖਾਂਗੇ, ਤਾਂ ਮੇਰੀਆਂ ਧੀਆਂ ਭੈਣਾਂ ਨੇ ਵੀ ਇੱਥੇ ਇੱਥੇ ਫਿਰਨਾ ਜੀ, ਇਹਨਾਂ ਦੀਆਂ ਧੀਆਂ ਭੈਣਾਂ ਨੇ ਵੀ ਇੱਥੇ ਫਿਰਨਾ। ਲੋਕੀ ਮੈਨੂੰ ਵੋਟ ਪਾ ਕੇ ਦੇ ਫੀਲ ਸੇਫ ਵੀ ਜੇ ਕੱਲ ਨੂੰ ਸਾਡੇ ਨਾਲ ਕੁਝ ਹੁੰਦਾ ਤਾਂ ਇਹ ਵੀ ਉਸ ਚੀਜ਼ ਦਾ ਸ਼ਿਕਾਰ ਹੋ ਸਕਦਾ।
ਪਰ ਢਿੱਲੋਂ ਸਾਹਿਬ, ਤੁਸੀਂ ਧੀਆਂ ਭੈਣਾਂ ਦੀ ਗੱਲ ਕੀਤੀ ਹੈ, ਧੀਆਂ ਭੈਣਾਂ ਤਾਂ ਹਜ਼ਾਰ ਰੁਪਏ ਉਡੀਕ ਰਹੀਆਂ, ਤੁਹਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ।
ਮਾਨ ਸਾਹਿਬ ਨੇ ਕੱਲ ਸਟੇਜ ਤੋਂ ਓਪਨਲੀ ਕਿਹਾ ਵੀ ਮੇਰੇ ਯਾਦ ਆ ਸਾਰਾ ਕੁਝ, ਉਹ ਇਹ ਨਹੀਂ ਵੀ ਮੈਂ ਮੈਂ ਭੁੱਲ ਗਿਆ। ਕਹਿੰਦੇ ਮੈਂ ਸਟਾਰਟ ਹਜੇ ਤੱਕ ਤਾਂ ਨਹੀਂ ਕੀਤਾ, ਹਜ਼ਾਰ ਤੋਂ ਨਾਲੇ ਗਿਆਰਾਂ ਸੌ ਕਰਤਾ, ਵੀ ਇਹ ਨਹੀਂ ਵੀ ਇਲੈਕਸ਼ਨ ਇਲੈਕਸ਼ਨ ਦੇਤਾ ਤੇ ਫਿਰ ਬੰਦ ਕਰਤਾ।
ਸੌ ਰੁਪਇਆ ਵਧਾਤਾ ਹਜ਼ਾਰ ਤੋਂ।
ਹਜ਼ਾਰ ਤੋਂ ਗਿਆਰਾਂ ਸੌ ਕਰਤਾ, ਪਲੱਸ ਕਹਿੰਦੇ ਜਦੋਂ ਸਟਾਰਟ ਕਰਤਾ ਉਦੋਂ ਬਾਅਦ ਇਹ ਬੰਦ ਨਹੀਂ ਹੋਊਗਾ, ਪਰਮਾਨੈਂਟ ਆਊਗਾ।
ਅੱਛਾ।
ਦੇਖੋ, ਐਡਾ ਵੱਡਾ ਬਜਟ ਬਣਨਾ ਜੀ ਇਹਦਾ ਹਜ਼ਾਰ ਰੁਪਏ ਦਾ, ਗਿਆਰਾਂ ਸੌ ਦਾ ਬਣੂਗਾ ਜੀ ਹੁਣ ਤਾਂ। ਉਹਦੇ ਵਾਸਤੇ ਆਪਾਂ ਨੂੰ ਫੰਡਸ ਦਾ ਤਾਂ ਸਾਰਾ ਇੰਤਜ਼ਾਮ ਕਰਨਾ ਪੈਣਾ ਨਾ, ਜਿਹੜਾ ਜਿਹੜਾ ਮੇਨ ਕਰੀ ਜਾਂਦੇ ਆ। ਉਦੋਂ ਬਾਅਦ ਚੱਲੂਗੀ ਗੱਡੀ ਜੀ ਫਿਰ, ਬਿਲਕੁਲ ਬੰਦ ਨਹੀਂ ਹੋਣਾ।
ਪਰ ਪਰ ਪੰਜਾਬ ਸਰਕਾਰ ਤੇ ਵਿਰੋਧੀ ਤਾਂ ਸਵਾਲ ਵੀ ਚੁੱਕ ਰਹੇ ਨੇ, ਕਹਿੰਦੇ ਕਰਜ਼ਾ ਲੈ ਕੇ ਪੰਜਾਬ ਸਰਕਾਰ ਚੱਲ ਰਹੀ ਹੈ, ਜੇ ਹਜ਼ਾਰ ਹਜ਼ਾਰ ਰੁਪਇਆ ਗਿਆਰਾਂ ਗਿਆਰਾਂ ਸੌ ਤੁਸੀਂ ਕਹਿੰਦੇ ਹੋ ਸੌ ਰੁਪਇਆ ਹੋਰ ਵਧਾਤਾ, ਜੇ ਇਹ ਦੇਣ ਲੱਗ ਗਏ ਫਿਰ ਇਹ ਕਿੱਥੋਂ ਆਊਗਾ?
ਕਿ ਭਾਈ ਸਾਹਿਬ, ਦੂਜਿਆਂ ਕੋਲੇ ਕਿਹੜੇ ਇਹੋ ਜਿਹੀ ਜਾਦੂ ਦੀ ਛਟੀ ਹੈ ਵੀ ਉਹ ਊਂ ਚਲਾ ਦੇਣਗੇ ਸਰਕਾਰ?
ਹੂੰ
ਉਹਨਾਂ ਕੋਲੇ ਕਿਹੜਾ ਕੁਝ ਹੈਗਾ? ਅਸੀਂ ਹੁਣ ਹੁਣ ਸਰਕਾਰ ਚੱਲ ਹੀ ਰਹੀ ਹੈ ਨਾ, ਸਾਰੀਆਂ ਡਿਮਾਂਡਾਂ ਜੋ ਵਾਅਦੇ ਕੀਤੇ ਸੀ ਹਜ਼ਾਰ ਨੂੰ ਛੱਡ ਕੇ ਬਾਕੀ ਦੇ ਸਾਰੇ ਅਸੀਂ ਪੂਰੇ ਕਰ ਹੀ ਰਹੇ ਹਾਂ ਨਾ। ਇਹਦਾ ਵੀ ਇੰਤਜ਼ਾਮ ਕਰ ਲਾਂਗੇ, ਇਹ ਵੀ ਕਰ ਦਾਂਗੇ ਪੂਰੇ, ਕੋਈ ਦਿੱਕਤ ਨਹੀਂ, ਹੋ ਜਾਣਗੇ ਜੀ। ਪੈਸੇ ਮਨ ਹੋਣਾ ਚਾਹੀਦਾ ਬੰਦੇ ਦਾ, ਸਭ ਕੁਝ ਹੋ ਜਾਂਦਾ ਜੀ, ਕਦੇ ਕੋਈ ਕੰਮ ਪੈਂਡਿੰਗ ਨਹੀਂ ਰਹਿੰਦਾ।